ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਮਨਜੀਤ ਸਿੰਘ ਢੇਸੀ ਦੇ ਦਿਸ਼ਾ ਨਿਰਦੇਸ਼ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਫੜਨ ਫੜਾਉਣ ਦੀ ਚਲਾਈ ਗਈ ਮੁਹਿੰਮ ਤਹਿਤ ਅਬੋਹਰ ਥਾਣਾ ਪੁਲਿਸ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਅਬੋਹਰ ਦੇ ਡੀਐਸਪੀ ਮੁੰਡਨ ਦੀ ਅਗਵਾਈ ਹੇਠ ਚਲਾਈ ਗਈ ਮੁਹਿੰਮ ਦੇ ਤਹਿਤ ਅਬੋਹਰ ਪੁਲਿਸ ਵੱਲੋਂ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ ਫੁਟੇਲਾ ਅਬੋਹਰ ਨਿਵਾਸੀ ਦੇ ਮੋਟਰਸਾਈਕਲ ਚੋਰੀ ਦੀ, ਜਿਸ ਦੀ ਛਾਣਬੀਣ ਕਰਦੇ ਅਬੋਹਰ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਕਿ ਚੱਕ ਅਰਾਈਆਂ ਵਾਲਾ ਜਲਾਲਾਬਾਦ ਤਹਿਸੀਲ ਦਾ ਰਹਿਣ ਵਾਲਾ ਹੈ, ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਫੜਿਆ, ਜਿਸ ਦੀ ਪੁੱਛਗਿੱਛ ਤੋਂ ਬਾਅਦ ਛੇ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਸੱਤ। ਇਹਨਾਂ ਮੋਟਰਸਾਈਕਲ ਚੋਰਾਂ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਬੋਹਰ ਅਤੇ ਥਾਣਾ ਸਿਟੀ ਵਨ ਅਬੋਹਰ ਦੇ ਕਰਮਚਾਰੀਆਂ ਨੇ ਹੋਰ ਕੀ ਕੁਝ ਕਿਹਾ ਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਿਸ ਤਰ੍ਹਾਂ ਦੀ ਮੁਹਿੰਮ ਹੋਰ ਅੱਗੇ ਚਲਦੀ ਰਹੇਗੀ ਤਾਂ ਜੋ ਸਮਾਜ ਵਿੱਚ ਰਹਿਣ ਵਾਲੇ ਲੋਕਾਂ ਵਿੱਚ ਡਰ ਦਾ ਮਾਹੌਲ ਨਾ ਰਵੇ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਛੇ ਮੋਟਰਸਾਈਕਲ ਜਿਹੜੇ ਹੋਰ ਅ, ਜਿਹੜੇ ਬਰਾਮਦ ਕੀਤੇ ਗਏ ਨੇ। ਇਹਨਾਂ ਵਿੱਚ ਅ, ਜਿਹੜੇ ਸੱਤ ਮੋਟਰਸਾਈਕਲ ਅ, ਬਰਾਮਦ ਕੀਤੇ ਗਏ ਨੇ, ਮੋਸਟਲੀ ਇਹਨਾਂ ਦੇ ਬ੍ਰਾਂਡ ਜਿਹੜੇ ਹੈਗੇ ਨੇ ਉਹ ਐਚ ਐਫ ਡੀਲਕਸ ਤੇ ਹੀਰੋ। ਅ, ਰਾਜਿੰਦਰ ਫਟੇਲਾ ਜੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ। ਉਹਦਾ ਆਪਾਂ ਉਹਨੂੰ ਟਰੇਸ ਆਊਟ ਕਰਦਿਆਂ ਹੋਇਆਂ ਸੂਰਜ ਸਿੰਘ ਉਰਫ ਸੇਗੀ, ਜਿਹੜਾ ਕਿ ਰਾਈਆਂ ਵਾਲਾ ਦਾ ਹੈਗਾ ਰਹਿਣ ਵਾਲਾ, ਜਲਾਲਾਬਾਦ ਏਰੀਆ ਦਾ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਮੌਕੇ ਤੋਂ ਹੀ ਇੱਕ ਮੋਟਰਸਾਈਕਲ ਜਿਹੜਾ ਹੈਗਾ ਅਸੀਂ ਬਰਾਮਦ ਕੀਤਾ, ਜੋ ਕਿ ਰਜਿੰਦਰ ਫਟੇਲਾ ਦਾ ਸੀ। ਉਸ ਤੋਂ ਬਾਅਦ ਫਰਦਰ ਪੁੱਛਗਿੱਛ ਦੇ ਵਿੱਚ ਅਸੀਂ ਛੇ ਹੋਰ ਮੋਟਰਸਾਈਕਲ ਬਰਾਮਦ ਕੀਤੇ ਤੇ ਜਿਹੜੇ ਬਰਾਮਦਗੀਆਂ ਹੈਗੀਆਂ ਨੇ, ਇਹ ਲਗਭਗ ਜਿਹੜੇ ਮੋਟਰਸਾਈਕਲ ਨੇ, ਇਹ ਫਾਜ਼ਿਲਕਾ ਆਪਣੇ ਨਾਲ ਹੀ ਸੰਬੰਧਿਤ ਹੈਗੇ ਨੇ ਸਾਰੇ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਇਹ ਸੂਰਜ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਜਿਹੜੇ ਦਰਜ ਨੇ, ਇੱਕ ਜਲਾਲਾਬਾਦ ਵਿਖੇ, ਦੂਜਾ ਅਮੀਰ ਖਾਸ ਤੇ ਤੀਜਾ ਸਿਟੀ ਫਾਜ਼ਿਲਕਾ ਵਿਖੇ। ਤੇ ਇਸ ਵਾਰ ਜਿਹੜਾ ਅਸੀਂ ਮੁਕ- ਅਹ ਇਹਦੇ ਤੇ ਮੁਕੱਦਮਾ ਕੀਤਾ ਹੈਗਾ, ਉਸ ਵਿੱਚ ਹੈਬਿਚੁਅਲ ਅਫੈਂਡਰਸ ਵਾਲੀਆਂ ਧਾਰਾਂ ਵੀ ਲਗਾਈਆਂ ਗਈਆਂ ਨੇ ਤਾਂ ਜੋ ਇਹਨੂੰ ਅਹ, ਢੁਕਵੀਂ ਸਜ਼ਾ ਮਿਲ ਸਕੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय।